ਜਦੋਂ ਦਰਸ਼ਨੀ ਡਿਉਢੀ ਤੇ ਦਰਬਾਰ ਸਾਹਿਬ ਜੀ ਦੇ ਵਿਚਾਲੇ ਜੇ ਆਏ ਨਾ, ਅੱਗੋਂ ਮਾਤਾ ਸਦਾ ਕੌਰ ਜੀ ਆਪਣੇ ਸੰਗੀ ਸਾਥੀਆਂ ਦੇ ਨਾਲ ਅੰਦਰ ਨੂੰ ਆ ਰਹੀ ਸੀ। ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਜੱਸਾ ਸਿੰਘ ਬਾਹਰ ਨੂੰ ਜਾ ਰਿਹਾ ਸੀ। ਰਾਹ ਦੇ ਵਿੱਚ ਟਾਕਰੇ ਹੋ ਗਏ। ਜਦੋਂ ਟਾਕਰੇ ਹੋਏ, ਅੱਖਾਂ 'ਚ ਅੱਖਾਂ ਪਈਆਂ ਤੇ ਭੈਣ ਨੇ ਸਿਰ ਝੁਕਾ ਕੇ, ਹੱਥ ਜੋੜ ਕੇ ਕਿਹਾ, "ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।" ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਨੇ ਸਿਰ ਝੁਕਾਇਆ, ਸਿਰ ਝੁਕਾ ਕੇ ਕਹਿੰਦਾ, "ਭੈਣ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।" ਸਾਰੀ ਦਵੈਸ਼ ਖਤਮ ਹੋ ਗਈ। ਅੱਜ ਅਸੀਂ ਵੀ ਇੱਕ ਆਸ ਲੈ ਕੇ ਆਏ ਹਾਂ। ਬੜੇ ਸਮੇਂ ਤੋਂ ਸਾਡੇ ਯਤਨ ਚੱਲ ਰਹੇ ਸੀਗੇ ਵੀ ਇਸ ਨਗਰ ਦੇ ਵਿੱਚ ਕਿਵੇਂ ਨਾ ਕਿਵੇਂ ਇਕੱਤਰਤਾ ਕੀਤੀ ਜਾਵੇ। ਇੱਕ ਗੁਰੂ ਦੇ ਨਿਸ਼ਾਨ ਥੱਲੇ, ਇੱਕ ਗੁਰੂ ਦੇ ਦਰਬਾਰ ਵਿੱਚ ਸਾਰਾ ਨਗਰ ਸੰਗਤ ਰੂਪ ਹੋ ਕੇ ਬੈਠੇ, ਸਤਿਗੁਰ ਸੱਚੇ ਪਾਤਸ਼ਾਹ ਪ੍ਰਸੰਨ ਚਿੱਤ ਹੋਣ ਤੇ ਨਗਰ ਦਾ ਜੋ ਵੀ ਵਸਿੰਦਾ, ਜੋ ਵੀ ਮੰਗੇ ਮਹਾਰਾਜ ਤੋਂ, ਮਹਾਰਾਜ ਇੰਨੇ ਖੁਸ਼ ਹੋ ਜਾਣ ਕਿ ਕਿਸੇ ਨੂੰ ਖਾਲੀ ਨਾ ਮੋੜਨ। ਇਹ ਨੰਬਰ 2। ਨੰਬਰ ਤੀਜੀ ਬੇਨਤੀ ਮੇਰੀ, ਭਾਈ ਸੁਰਿੰਦਰ ਸਿੰਘ ਜੀ ਮਲਕੋਂ, ਜੋ ਆਪ ਜੀ ਦੇ ਦਰਬਾਰ ਦੇ ਝਾੜੂ ਬਰਦਾਰ ਨੇ, ਸੰਗਤਾਂ ਦੇ ਝਾੜੂ ਬਰਦਾਰ ਨੇ, ਅਸੀਂ ਇਹਨਾਂ ਦਾ ਸਬਰ ਸੰਤੋਖ ਇਸ ਦਰਬਾਰ ਵਿੱਚ ਪਰਖਿਆ, ਚੰਗੀ ਤਰ੍ਹਾਂ ਪਰਖਿਆ ਵੀ ਇਸ ਇਨਸਾਨ ਦੀ ਜਿਹੜੀ ਬਿਰਤੀ ਹੈ, ਲੋਭ ਵਾਲੀ ਹੈ ਜਾਂ ਆਪਦੀ ਜੇਬ ਭਰਨ ਵਾਲੀ ਹੈ ਜਾਂ ਗੁਰੂ ਨੂੰ ਪਿਆਰ ਕਰਨ ਵਾਲਾ ਹੈ, ਗੁਰੂ ਦੇ ਦਰਬਾਰ ਨੂੰ ਸਵਾਰਨ ਵਾਲਾ ਹੈ ਤੇ ਸੰਭਾਲਣ ਵਾਲਾ ਹੈ। ਕਿਸੇ ਦੇ ਪਿੱਛ ਲੱਗ ਅਸੀਂ ਨਹੀਂ ਹੈਗੇ। ਅਸੀਂ ਕਿਸੇ ਦੀ ਮੜ੍ਹੀ 'ਚ ਸੜਨਾ ਨਹੀਂ, ਸਾਡੀ ਮੜ੍ਹੀ 'ਚ ਕਿਸੇ ਨੇ ਨਹੀਂ ਸੜਨਾ। ਅਸੀਂ ਤਾਂ ਉੱਥੇ ਖੜ੍ਹ ਕੇ ਆਵਾਜ਼ਾਂ ਦੇਵਾਂਗੇ ਜਿੱਥੇ ਸਾਨੂੰ ਸੱਚ ਦਾ ਕੋਈ ਪ੍ਰਤੀਕ ਹੋਏਗਾ ਵੀ ਇੱਥੇ ਸੱਚ ਹੈ। ਤੇ ਸਾਧ ਸੰਗਤ ਜੀ, ਅਸੀਂ ਇਸ ਇਨਸਾਨ ਨੂੰ ਗੁਰੂ ਦੇ ਪਿਆਰ ਵਿੱਚ ਵੇਖਿਆ, ਸਬਰ ਸੰਤੋਖ ਵਿੱਚ ਵੇਖਿਆ। ਜਦੋਂ ਆ ਪਿੱਛੇ ਜਿਹੇ ਮੀਂਹ ਪੈਂਦੇ ਸੀ, ਸਮਾਂ ਮੈਂ ਜ਼ਿਆਦਾ ਨਾ ਲਵਾਂ, ਥੋੜ੍ਹਾ ਜ਼ਿਆਦਾ ਲੱਗਣ ਲੱਗਿਆ, ਪਰ 2 ਮਿੰਟਾਂ 'ਚ ਮੈਂ ਸਮਾਪਤੀ ਕਰਦਾ ਹਾਂ। ਮੀਂਹ ਪੈਂਦੇ ਸੀ, ਮੀਂਹ ਪੈਂਦਿਆਂ 'ਚ ਮੈਂ ਫੋਨ ਕਰ ਲਿਆ, ਮੈਂ ਕਿਹਾ ਵੀ ਭਾਈ ਸੁਰਿੰਦਰ ਸਿੰਘ, ਕੀ ਹਾਲ ਹੈ ਤੁਹਾਡਾ? ਇਹਦਾ ਗਲਾ ਭਰ ਆਇਆ। ਕਹਿੰਦਾ, "ਬਾਬਾ ਜੀ, ਛੱਤਾਂ ਚੋਂਦੀਆਂ ਨੇ ਪਈਆਂ ਘਰ ਦੀਆਂ, ਕੱਪੜੇ ਸਾਰੇ ਭਿੱਜ ਗਏ ਆ, ਇਨਵਰਟਰ ਜਵਾਬ ਦੇ ਗਿਆ, ਖਰਾਬ ਹੋ ਗਿਆ, ਬੱਚੇ ਵਿਲਕਦੇ ਪਏ ਆ।"
ਤੇ ਦੂਜੇ ਪਾਸੇ ਗੁਰੂ ਘਰ ਨੂੰ ਰੰਗ ਰੋਗਨ ਕਰਾਉਣਾ, ਪੱਖੇ ਲਾਉਣੇ, ਬਿਜਲੀਆਂ ਦੇ ਬਿੱਲ ਭਰਨੇ, ਹੋਰ ਸਾਰੇ ਖਰਚੇ, ਗੁਰੂ ਕੀ ਸੰਗਤਾਂ ਵਾਸਤੇ ਪ੍ਰਬੰਧ ਕਰਨੇ, ਮੇਰਾ ਖਿਆਲ ਹੈ ਇਹਨੇ ਕਦੇ ਆਪਦੇ ਵੱਲੋਂ ਕਸਰ ਨਹੀਂ ਛੱਡੀ। ਸੋ ਇਸ ਵਾਸਤੇ ਤੁਹਾਡੇ ਵੱਡੇ ਭਾਗ ਹੈ, ਤੁਹਾਨੂੰ ਗੁਰੂ ਕਾ ਝਾੜੂ ਬਰਦਾਰ, ਗੁਰੂ ਕਾ ਚਾਕਰ, ਬੜਾ ਪ੍ਰੇਮ ਵਾਲਾ, ਬੜਾ ਸਬਰ ਤੇ ਸੰਤੋਖ ਵਾਲਾ ਮਿਲਿਆ। ਸੋ ਮੈਂ ਬੇਨਤੀ ਕਰੂੰਗਾ ਆਪ ਸੰਗਤਾਂ ਦੇ ਚਰਨਾਂ 'ਚ, ਸਾਨੂੰ ਮਹਾਂਪੁਰਖ ਕਹਿੰਦੇ ਹੁੰਦੇ ਸੀ, ਕਹਿੰਦੇ ਸਾਡਾ ਮਾਂ ਤੇ ਪਿਓ ਸੰਗਤ ਹੁੰਦੀ ਹੈ। ਅਸੀਂ ਜੋ ਵੀ ਸਾਨੂੰ ਦੁੱਖ ਹੈ, ਜੋ ਵੀ ਸਾਨੂੰ ਲੋੜ ਹੈ, ਅਸੀਂ ਆਪਣੀ ਮਾਂ ਨੂੰ ਕਹਿਣਾ ਹੈ, ਅਸੀਂ ਗੁਰੂ ਕੀ ਸੰਗਤ ਨੂੰ ਕਹਿਣਾ ਹੈ। ਤੇ ਗੁਰੂ ਕੀ ਸੰਗਤ ਮਾਂ ਦਾ ਰੋਲ ਅਦਾ ਕਰਦਿਆਂ ਆਪਦੇ ਪੁੱਤ ਨੂੰ ਕਦੇ ਭੁੱਖਿਆ ਨਹੀਂ ਰਹਿਣ ਦਿੰਦੀ, ਕਦੇ ਲੋੜ ਬਿਰਤਾ ਨਹੀਂ ਰਹਿਣ ਦਿੰਦੀ। ਸੋ ਆਸ ਰੱਖਦੇ ਆ ਤੁਹਾਡੇ ਤੇ ਕਿ ਆਪ ਸਾਰੀਆਂ ਸੰਗਤਾਂ ਸਾਡਾ ਗਰੀਬਾਂ ਦਾ ਮਾਣ ਰੱਖੋਗੇ। ਅਸੀਂ ਜਿੰਨੀ ਵਾਰੀ ਵੀ ਇੱਥੇ ਆਏ ਆ, ਕਦੇ ਪੈਸਿਆਂ ਦੇ ਲਾਲਚ ਨੂੰ ਨਹੀਂ ਆਏ, ਕਦੇ ਐ ਨਹੀਂ ਆਏ ਵੀ ਉੱਥੋਂ ਮਾਇਆ ਲੈ ਕੇ ਆਵਾਂਗੇ। ਅੱਜ ਵੀ ਤੁਹਾਡੇ ਨਾਲ ਵਾਅਦਾ ਕਰਦੇ ਆ, ਅੱਜ ਵੀ 15-20 ਮਹਾਂਪੁਰਖ ਇੱਥੇ ਆਏ ਹੋਏ ਅਸੀਂ ਸਾਰੇ ਜਣੇ। ਮੈਂ ਜ਼ਿੰਮੇਵਾਰੀ ਚੱਕਦਾ, ਮੈਂ ਸਰਪ੍ਰਸਤ ਹਾਂ ਸੰਸਥਾ ਦਾ। ਅਸੀਂ ਜ਼ਿੰਮੇਵਾਰੀ ਚੱਕਦੇ ਹਾਂ, ਸਾਡੇ ਪ੍ਰਧਾਨ ਸਾਹਿਬ ਵਿੱਚ ਬੈਠੇ ਹੈ। ਅਸੀਂ ਜ਼ਿੰਮੇਵਾਰੀ ਚੁੱਕਦੇ ਹਾਂ ਵੀ ਜੋ ਵੀ ਸਾਡੀ ਡਿਊਟੀ ਲਾਓਗੇ, ਅਸੀਂ ਤੁਹਾਡੀ ਜੇਬ ਵੱਲੇ ਨਹੀਂ ਵੇਖਾਂਗੇ, ਅਸੀਂ ਕੇਵਲ ਤੁਹਾਡੇ ਪਿਆਰ ਵੱਲੇ ਵੇਖਾਂਗੇ। ਸਾਨੂੰ ਤੁਹਾਡਾ ਪਿਆਰ ਚਾਹੀਦਾ ਹੈ, ਤੁਹਾਡੀ ਇਕੱਤਰਤਾ ਚਾਹੀਦੀ ਹੈ, ਤੁਹਾਡਾ ਇਕੱਠ ਚਾਹੀਦਾ ਹੈ। ਆਹ ਜਿਹੜਾ ਸੁਨੇਹਾ ਹੈ, ਇਹ ਸਾਰੀ ਕੌਮ ਵਿੱਚ ਜਾਣਾ ਚਾਹੀਦਾ ਹੈ। ਔਰ ਜਿਹੜੇ ਇੱਕ ਇੱਕ ਪਿੰਡ ਵਿੱਚ ਤਿੰਨ ਤਿੰਨ ਚਾਰ ਚਾਰ ਗੁਰਦੁਆਰੇ ਬਣੇ ਹੈ, ਸ਼ਾਇਦ ਉਹਨਾਂ ਨੂੰ ਵੀ ਸ਼ਰਮ ਆਵੇ ਤੇ ਇਹ ਕੌਮ ਦਾ ਕੋਹੜ ਕੱਢਣ ਤੇ ਕੌਮ ਦਾ ਕੋਹੜ ਕੱਢ ਕੇ ਇੱਕ ਝੰਡੇ ਥੱਲੇ, ਇੱਕ ਨਿਸ਼ਾਨ ਸਾਹਿਬ ਥੱਲੇ ਗੁਰੂ ਕਾ ਪੰਥ, ਗੁਰੂ ਕੀ ਹਜ਼ੂਰੀ ਦੇ ਅੰਦਰ ਇਕੱਤਰ ਹੋਵੇ। ਕੌਮ ਦੇ ਵਿੱਚ, ਪੰਥ ਦੇ ਵਿੱਚ ਬੜੇ ਝੰਜੋਲੇ ਪਏ ਆ, ਬੜੇ ਰਫੜ ਪਏ ਆ, ਬੜੀਆਂ ਮੁਸੀਬਤਾਂ ਸਾਡੇ ਗਲ ਪਈਆਂ ਨੇ, ਕਿਤੇ ਆਰਐਸਐਸ, ਕਿਤੇ ਹੋਰ ਬਹੁਤ ਕੁਛ, ਪਰ ਆਪਾਂ ਸਾਰਿਆਂ ਨਾਲ ਨਜਿੱਠਣਾ ਹੈ। ਤੇ ਜੇ ਆਪਾਂ ਆਪਸ ਵਿੱਚ ਹੀ ਉਲਝੀ ਗਏ ਤੇ ਆਪਾਂ ਕੌਮ ਦਾ ਕੀ ਸਵਾਰਾਂਗੇ? ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਅੱਗੇ ਜਿਵੇਂ ਜਿਵੇਂ ਸਮਾਂ ਹੈ, ਬਾਬਾ ਹਰਬੰਸ ਸਿੰਘ ਜੀ ਬੜੇ ਸਿਆਣੇ ਹੈ, ਸਾਰੇ ਮਹਾਂਪੁਰਖ ਸੰਤ ਬਾਬਾ, ਸਾਰੇ ਮਹਾਂਪੁਰਖ ਆਏ ਨੇ, ਚਲੋ ਕਿਸੇ ਦਾ ਨਾਂ ਨਹੀਂ, ਸਾਰੇ ਤੁਹਾਡੇ ਪ੍ਰੇਮ ਵਾਲੇ ਹੈ, ਤੁਹਾਡੇ ਜਾਣਨ ਵਾਲੇ ਹੈ, ਸਾਰੇ ਆਪ ਜੀ ਤੋਂ ਇਹੀ ਆਸ ਰੱਖਦੇ ਹੈ ਪ੍ਰੇਮ ਦੀ। ਸੋ ਇਹ ਬੇਨਤੀਆਂ ਪ੍ਰਵਾਨ ਕਰਿਓ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।